ਜਾਰਜ ਥਾਮਸ ਹਾਂਸੀ ਦੇ ਸ਼ਾਸਕ ਦੇ ਤੌਰ ਤੇ ਆਪਣਾ ਰਾਜ ਭਾਗ ਚਲਾਉਂਦਾ ਰਿਹਾ ਅਤੇ ਨਾਲ ਹੀ ਮਰਾਠਿਆਂ ਅਤੇ ਸਿੱਖ ਮਿਸਲਾਂ ਨਾਲ ਉਸ ਦੀਆਂ ਲੜਾਈਆਂ ਵੀ ਚੱਲਦੀਆਂ ਰਹੀਆਂ। ਅਠਾਰਾਂ ਸੌ ਈਸਵੀ ਦੌਰਾਨ ਉਸ ਦੀ ਪਟਿਆਲਾ ਰਾਜ ਅਤੇ ਹੋਰ ਸਿੱਖ ਮਿਸਲਾਂ ਦੇ ਨਾਲ ਕਈ ਜੰਗਾਂ ਹੋਈਆਂ, ਜਿਸ ਵਿੱਚ ਉਸ ਨੂੰ ਕਾਫੀ ਨੁਕਸਾਨ ਝੱਲਣਾ ਪਿਆ ਅਤੇ ਉਸ ਦੀ ਹਾਲਤ ਕਾਫੀ ਕਮਜ਼ੋਰ ਹੋ ਗਈ। ਜਾਰਜ ਥਾਮਸ ਦੀ ਇਸੇ ਕਮਜ਼ੋਰੀ ਦਾ ਫਾਇਦਾ ਚੁੱਕਦਿਆਂ ਮਰਾਠਿਆਂ ਨੇ ਉਸ ਦੇ ਉੱਪਰ ਇੱਕ ਨਿਰਣਾਇਕ ਹਮਲਾ ਕੀਤਾ। ਮਰਾਠਿਆਂ ਦੇ ਜਨਰਲ ਪੈਰੋਂ ਦੀ ਅਗਵਾਈ ਵਿੱਚ ਫੌਜਾਂ ਨੇ ਥਾਮਸ ਦੇ ਇਲਾਕੇ ਨੂੰ ਘੇਰ ਲਿਆ। ਹਾਂਸੀ ਦੇ ਸਥਾਨ ਤੇ ਦੋਹਾਂ ਧਿਰਾਂ ਵਿੱਚ ਵੱਡੀ ਜੰਗ ਹੋਈ, ਜਿਸ ਵਿੱਚ ਜਾਰਜ ਥਾਮਸ ਬੁਰੀ ਤਰ੍ਹਾਂ ਹਾਰ ਗਿਆ ਅਤੇ ਉਸ ਨੂੰ ਆਤਮ ਸਮਰਪਣ ਕਰਨਾ ਪਿਆ। ਜੰਗ ਦੀ ਸੰਧੀ ਮੁਤਾਬਕ ਜਾਰਜ ਥਾਮਸ ਨੂੰ ਸੁਰੱਖਿਅਤ ਲਾਂਘਾ ਦਿੱਤਾ ਗਿਆ ਅਤੇ ਉਹ ਰਾਜ ਭਾਗ ਛੱਡ ਕੇ ਕਲਕੱਤੇ ਹੀ ਪਹੁੰਚ ਗਿਆ। ਜਾਰਜ ਅਸਲ ਵਿੱਚ ਇੰਗਲੈਂਡ ਜਾਣਾ ਚਾਹੁੰਦਾ ਸੀ, ਪਰੰਤੂ ਸਮੁੰਦਰੀ ਜਹਾਜ਼ ਤੇ ਬਿਮਾਰ ਹੋਣ ਕਾਰਨ ਬਾਈ ਅਗਸਤ ਅਠਾਰਾਂ ਸੌ ਦੋ ਈਸਵੀ ਨੂੰ ਉਸ ਦੀ ਮੌਤ ਹੋ ਗਈ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਪਟਿਆਲਾ ਅਤੇ ਸਿੱਖ ਮਿਸਲਾਂ ਦੀਆਂ ਫੌਜਾਂ ਨੇ ਉਸ ਨੂੰ ਲੜਾਈ ਵਿੱਚ ਹਰਾਇਆ ਸੀ, ਜਿਸ ਤੋਂ ਬਾਅਦ ਜਾਰਜ ਨੂੰ ਆਪਣਾ ਰਾਜ ਭਾਗ ਛੱਡ ਕੇ ਭੱਜਣਾ ਪਿਆ। ਇਸ ਤਰ੍ਹਾਂ ਮਾਲਵੇ ਦੇ